ਸਤਿਗੁਰ ਜੀ ਨੂੰ ਧੰਨ ਬੋਲਣ ਨਾਲ ਜਾਨ ਬਚ ਗਈ। ਸਤਿਗੁਰੂ ਜਗਜੀਤ ਸਿੰਘ ਜੀ ਨੇ ਸੰਤ ਸੁਰਜੀਤ ਸਿੰਘ ਜੀ ਨੂੰ ਮਰਨ ਤੋਂ ਕਿਸ ਤਰ੍ਹਾਂ ਬਚਾਇਆ, ਇਹ ਸਾਖੀ ਸੁਣੋ। ਮੰਡੀ ਰਹਿਣ ਵਾਲੇ ਸੰਤ ਪ੍ਰੀਤਮ ਸਿੰਘ ਜੀ ਤੇ ਬੀਬੀ ਹਰਬੰਸ ਕੌਰ ਜੀ ਦੇ ਪੁੱਤਰ ਸੰਤ ਸੁਰਜੀਤ ਸਿੰਘ ਜੀ ਹਨ। ਸੰਤ ਸੁਰਜੀਤ ਸਿੰਘ ਜੀ ਕਈ ਸਾਲ ਪਹਿਲਾਂ ਮੰਡੀ ਤੋਂ ਨੰਦੇੜ ਚਲੇ ਗਏ ਸਨ। ਸੰਤ ਜੀ ਨੰਦੇੜ ਵਿੱਚ ਆਪਣੇ ਨਾਲ ਹੋਇਆ ਕੋਤਕ ਇਸ ਤਰ੍ਹਾਂ ਦੱਸ ਰਹੇ ਹਨ। ਸੰਤ ਸੁਰਜੀਤ ਸਿੰਘ ਜੀ ਨੰਦੇੜ ਬਿਜਲੀ ਬਣਾਉਣ ਵਾਲੇ ਡੈਮ ਤੇ ਠੇਕੇਦਾਰੀ ਦਾ ਕੰਮ ਕਰਦੇ ਸਨ। ਨੰਦੇੜ ਤੋਂ ਥੋੜੀ ਦੂਰ ਡੈਮ ਦਾ ਕੰਮ ਚੱਲ ਰਿਹਾ ਸੀ। ਪੱਥਰ ਤੋੜਨ ਲਈ ਡੈਮ ਤੇ ਜਗ੍ਹਾ ਜਗ੍ਹਾ ਬਾਰੂਦ ਦੀ ਲਾਈਨ ਵਿਛਾਈ ਜਾ ਰਹੀ ਸੀ। ਜਦੋਂ ਲੇਬਰ ਨੇ ਬਾਰੂਦ ਦੀ ਲਾਈਨ ਵਿਛਾ ਲਈ ਤਾਂ ਬਾਰੂਦ ਚਲਾਉਣ ਲਈ ਬਟਨ ਦਬਾਇਆ, ਪਰ ਬਾਰੂਦ ਨੂੰ ਅੱਗ ਨਹੀਂ ਲੱਗੀ ਤੇ ਕੋਈ ਧਮਾਕਾ ਨਹੀਂ ਹੋਇਆ। ਸੰਤ ਜੀ ਬਾਰੂਦ ਚਲਾਉਣ ਵਾਲੇ ਤੋਂ ਥੋੜੀ ਦੂਰ ਤੇ ਖੜੇ ਸਨ। ਸੰਤ ਜੀ ਥੋੜੀ ਦੇਰ ਤੱਕ ਦੂਰੋਂ ਹੀ ਵੇਖਦੇ ਰਹੇ, ਪਰ ਜਦੋਂ ਬਾਰੂਦ ਚਲਾਉਣ ਵਾਲੇ ਕੋਲੋਂ ਬਾਰੂਦ ਨਹੀਂ ਚੱਲਿਆ ਤਾਂ ਸੰਤ ਜੀ ਮੋਟਰਸਾਈਕਲ ਤੇ ਬਾਰੂਦ ਵਾਲੀ ਲਾਈਨ ਚੈੱਕ ਕਰਨ ਚਲੇ ਗਏ। ਪਰ ਉਹ ਜਾਣ ਤੋਂ ਪਹਿਲਾਂ ਬਾਰੂਦ ਚਲਾਉਣ ਵਾਲੇ ਨੂੰ ਦੱਸਣਾ ਭੁੱਲ ਗਏ ਕਿ ਮੇਰੇ ਆਉਣ ਤੇ ਬਟਨ ਦਬਾਈ। ਸੰਤ ਜੀ ਨੇ ਸੋਚਿਆ ਉਸਨੇ ਮੈਨੂੰ ਜਾਂਦੇ ਹੋਏ ਵੇਖ ਹੀ ਲਿਆ ਹੋਣਾ ਹੈ, ਪਰ ਬਾਰੂਦ ਚਲਾਉਣ ਵਾਲੇ ਦਾ ਧਿਆਨ ਸੰਤ ਜੀ ਵੱਲ ਨਾ ਗਿਆ। ਸੰਤ ਜੀ ਮੋਟਰਸਾਈਕਲ ਤੇ ਅੱਗੇ ਤੱਕ ਸਾਰੀ ਲਾਈਨ ਚੈੱਕ ਕਰ ਰਹੇ ਸਨ ਤਾਂ ਸੰਤ ਜੀ ਨੂੰ ਕਾਫੀ ਅੱਗੇ ਜਾ ਕੇ ਇੱਕ ਜਗ੍ਹਾ ਤਾਰ ਟੁੱਟੀ ਹੋਈ ਮਿਲੀ। ਸੰਤ ਜੀ ਨੇ ਤਾਰ ਨੂੰ ਜੋੜ ਦਿੱਤਾ ਤੇ ਵਾਪਸ ਚੱਲ ਪਏ। ਉਨੀ ਦੇਰ ਨੂੰ ਬਾਰੂਦ ਚਲਾਉਣ ਵਾਲੇ ਨੇ ਬਟਨ ਦਬਾ ਦਿੱਤਾ। ਬਟਨ ਦਬਾਉਣ ਨਾਲ ਬਾਰੂਦ ਨੂੰ ਅੱਗ ਲੱਗ ਗਈ ਤੇ ਜ਼ੋਰ-ਜ਼ੋਰ ਨਾਲ ਜਗ੍ਹਾ ਜਗ੍ਹਾ ਤੇ ਧਮਾਕੇ ਹੋਣੇ ਸ਼ੁਰੂ ਹੋ ਗਏ। ਸੰਤ ਜੀ ਦੇ ਚਾਰੋਂ ਪਾਸੇ ਆਸਮਾਨ ਵਿੱਚ ਪੱਥਰ ਹੀ ਪੱਥਰ ਸਨ। ਸੰਤ ਜੀ ਦੇ ਮੂੰਹ ਵਿੱਚੋਂ ਇੱਕਦਮ ਨਿਕਲਿਆ, ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਸੰਤ ਜੀ ਉੱਥੇ ਰੁਕ ਵੀ ਨਹੀਂ ਸਕਦੇ ਸਨ। ਸੰਤ ਜੀ ਮੋਟਰਸਾਈਕਲ ਤੇ ਆਉਂਦੇ ਰਹੇ, ਨਾਲ ਨਾਲ ਧਮਾਕੇ ਹੁੰਦੇ ਗਏ। ਪੂਰੇ ਰਸਤੇ ਵਿੱਚ ਪੱਥਰ ਉੱਡ ਉੱਡ ਕੇ ਆਸਮਾਨ ਵੱਲ ਜਾ ਰਹੇ ਸਨ ਤੇ ਸੰਤਾਂ ਦੇ ਆਸ-ਪਾਸ ਤੇ ਕੁਝ ਦੂਰ ਤੇ ਡਿੱਗੀ ਜਾ ਰਹੇ ਸਨ। ਸੰਤ ਜੀ ਦੱਸਦੇ ਹਨ, ਆਸਮਾਨ ਵਿੱਚ ਪੱਥਰ ਤੇ ਧੂੜ ਤੋਂ ਇਲਾਵਾ ਕੁਝ ਨਹੀਂ ਦਿਸ ਰਿਹਾ ਸੀ। ਜਦੋਂ ਬਾਰੂਦ ਵਾਲੀ ਲਾਈਨ ਖਤਮ ਹੋਣ ਵਾਲੀ ਸੀ ਤਾਂ ਸੰਤ ਜੀ ਦੇ ਮਨ ਵਿੱਚ ਹੰਕਾਰ ਆ ਗਿਆ, ਮੈਂ ਹੁਣ ਬਚ ਗਿਆ ਹਾਂ। ਜਦੋਂ ਮਨ ਵਿੱਚ ਮੈਂ ਭਾਵ ਹੰਕਾਰ ਆਇਆ ਤਾਂ ਉਸੇ ਵੇਲੇ ਇੱਕ ਬੜਾ ਵੱਡਾ ਪੱਥਰ ਮੋਟਰਸਾਈਕਲ ਦੀ ਪੈਰ ਰੱਖਣ ਵਾਲੀ ਕਿੱਲੀ ਤੇ ਵੱਜਾ ਤੇ ਕਿੱਲੀ ਦਾ ਪਤਾ ਨਹੀਂ ਲੱਗਾ ਕਿੱਧਰ ਗਈ। ਸੰਤ ਜੀ ਨੇ ਮਨ ਵਿੱਚ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਨਹੀਂ ਬਚਿਆ, ਆਪ ਜੀ ਨੇ ਮੈਨੂੰ ਬਚਾਇਆ ਹੈ। ਜਦੋਂ ਇਹ ਅਰਜ਼ ਕੀਤੀ, ਫਿਰ ਕੋਈ ਪੱਥਰ ਸੰਤ ਜੀ ਦੇ ਨੇੜੇ ਨਹੀਂ ਆਇਆ। ਸੰਤ ਜੀ ਦੱਸਦੇ ਹਨ, ਇਹ ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਰਪਾ ਸੀ ਕਿ ਪੱਥਰਾਂ ਦੀ ਹਨੇਰੀ ਵਿੱਚੋਂ ਮੈਨੂੰ ਕੱਢ ਕੇ ਲੈ ਆਏ ਤੇ ਨਿੱਕੇ ਤੋਂ ਨਿੱਕਾ ਪੱਥਰ ਵੀ ਮੈਨੂੰ ਲੱਗਣ ਨਹੀਂ ਦਿੱਤਾ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।